ਸਤਿ ਸ਼੍ਰੀ ਅਕਾਲ ਦੋਸਤੋ, ਅੱਜ ਅਸੀਂ ਪਹੁੰਚੇ Jalandhar ਵਿਖੇ, ਜਿੱਥੇ ਕਿ 13 ਸਾਲਾ ਕੁੜੀ ਦੇ ਨਾਲ ਜੋ ਗਲਤ ਹਰਕਤ ਹੋਈ ਹੈ, ਉਸ ਤੋਂ ਬਾਅਦ ਉਹਦੀ ਹੱਤਿਆ ਕਰ ਦਿੱਤੀ ਗਈ ਹੈ। ਸੋ ਮੁਹੱਲਾ ਨਿਵਾਸੀਆਂ ਨਾਲ ਆਪਾਂ ਗੱਲਬਾਤ ਕਰਾਂਗੇ। ਸਤਿ ਸ਼੍ਰੀ ਅਕਾਲ ਮੈਮ।
ਹਾਂਜੀ, ਸਤਿ ਸ਼੍ਰੀ ਅਕਾਲ ਜੀ।
ਮੈਮ, ਜਦੋਂ ਤੁਸੀਂ ਫਸਟ ਟਾਈਮ ਇਹ ਖਬਰ ਸੁਣੀ ਕਿ 13 ਸਾਲਾ ਕੁੜੀ, ਤੁਹਾਡੀ ਗੁਆਂਢੀ ਜਿਹੜੇ ਸੀਗੇ ਹਨਾ, ਉਹਨਾਂ ਨੇ ਕਿਸੇ ਨੇ ਗਲਤ ਕੰਮ ਕਰਕੇ ਹੱਤਿਆ ਕਰ ਦਿੱਤੀ, ਰਿਐਕਸ਼ਨ ਕਿਵੇਂ ਦਾ ਸੀ ਤੁਹਾਡਾ?
ਰਿਐਕਸ਼ਨ ਦੇਖੋ, ਉਸ ਟਾਈਮ ਦਾ ਮਾਹੌਲ ਐਦਾਂ ਦਾ ਸੀ, ਐਦਾਂ ਲੱਗਦਾ ਸੀ ਉਸ ਕੁੜੀ ਨਾਲ ਨਹੀਂ, ਸਾਡੇ ਨਾਲ ਹੀ ਦਰਿੰਦਗੀ ਹੋਈ ਹੈ ਸਾਰੀ। ਸਾਡਾ ਮਾਹੌਲ ਬਹੁਤ ਖਰਾਬ ਸੀ, ਅਸੀਂ ਬਹੁਤ ਜ਼ਿਆਦਾ ਡਿਪਰੈਸ਼ਨ ਚ ਆ ਗਏ ਸੀ। ਸਾਰੇ ਮੁਹੱਲਾ ਸਾਡਾ ਇਕਜੁੱਟ ਹੋ ਕੇ ਐਸੇ ਕੰਮ ਵੱਲ ਜੁਟਿਆ ਹੋਇਆ ਸੀ।
ਜੀ, ਨੋਰਮਲ ਜੇਕਰ ਕਿਸੇ ਆਮ ਬੰਦੇ ਨਾਲ ਅਜਿਹਾ ਕੰਮ ਹੁੰਦਾ, ਸ਼ਾਇਦ ਕਾਰਵਾਈ ਪੈ ਜਾਣੀ ਸੀ ਇਸ ਟਾਈਮ ਤੱਕ। ਸੋ ਕੀ ਸੋਚਦੇ ਤੁਸੀਂ ਇਸ ਬਾਰੇ ਕਿ ਕਾਰਵਾਈ ਕਿਉਂ ਨਹੀਂ ਪੈ ਰਹੀ?
ਕਾਰਵਾਈ ਅਸੀਂ ਇਹੀ ਸੋਚਦੇ ਪਏ, ਜਿੱਦਾਂ ਦੇਖੋ 3 ਦਿਨ ਹੋ ਗਏ ਅੱਜ ਨਾ ਕੁੜੀ ਦੀ ਡੈਥ ਹੋਏ, ਤੇ ਅਸੀਂ ਇਹੀ ਸੋਚ ਰਹੇ ਹਾਂ ਵੀ ਜਿਹੜਾ ਸਾਡਾ ਪ੍ਰਸ਼ਾਸਨ ਹੈ ਉਹ ਕਿਉਂ ਨਹੀਂ ਜਲਦੀ ਫੈਸਲਾ ਲੈ ਰਿਹਾ।
ਜੀ, ਜੀ। ਜੀ, ਜੀ,
ਇਹੀ ਸੋਚ ਕੇ ਹੈਰਾਨ ਆ ਕਿ ਸਾਡਾ ਕਾਨੂੰਨ ਜਲਦੀ ਤੋਂ ਜਲਦੀ ਫੈਸਲਾ ਕਰੇ ਉਹਦੇ, ਕਿਉਂਕਿ ਉਹਨੇ ਬਹੁਤ ਹੀ ਬੁਰੀ ਹਰਕਤ ਕੀਤੀ ਹੈ।
ਕਿਉਂਕਿ ਦਿਲ ਖੁਦ ਅਸੀਂ ਪੱਤਰਕਾਰ ਹੋਣ ਦੇ ਨਾਤੇ ਸਾਡਾ ਦਿਲ ਪਸੀਜ ਗਿਆ ਕਿ ਅਜਿਹੀ ਹਰਕਤ ਕਿਸੇ ਨਾਲ ਸੋਚ ਕੇ ਬੰਦਾ ਝੰਜੋੜ ਦਿੰਦੀ ਆ ਹਰਕਤ ਅਜਿਹੀ।
ਅਸੀਂ ਤਾਂ ਡਿਪਰੈਸ਼ਨ ਚ ਹੈਗੇ ਸੁਣ ਕੇ ਹੀ, ਜਿੱਦਾਂ ਅਸੀਂ ਦੇਖਿਆ ਕਿ ਉਹ ਕੁੜੀ ਉੱਥੇ ਡੈਡ ਉਹਦੀ ਮਰ ਗਈ ਹੈ ਉਹ ਕੁੜੀ, ਤੇ ਮਤਲਬ ਚੀਕਾਂ ਨਿਕਲੀਆਂ ਸਾਡੇ ਮੂੰਹ ਤੋਂ ਕਿ ਪਾਰੁਲ ਪਾਰੁਲ, ਮਤਲਬ ਉਸ ਟਾਈਮ ਸਾਨੂੰ ਕੁਝ ਨਹੀਂ ਸਮਝ ਆਇਆ। ਉਹ ਤਾਂ ਸਾਡੀ ਗਲੀ ਦੇ ਜਿਹੜੇ ਜੈਂਟਸ ਹੈਗੇ ਉਹ ਅੰਦਰ ਗਏ ਤੇ ਉਹਨੂੰ ਘਸੀਟ ਕੇ ਬਾਹਰ ਲਿਆਏ ਤੇ ਅਸੀਂ ਉਹਨੂੰ ਖੂਬ ਮਾਰਿਆ ਬੰਦੇ ਨੂੰ, ਸਾਰਿਆਂ ਨੇ ਮਿਲ ਕੇ ਮਾਰਿਆ, ਚਾਹੇ ਜੈਂਟਸ ਹੋਵੇ ਚਾਹੇ ਲੇਡੀਜ਼ ਹੋਵੇ, ਸਾਰਿਆਂ ਨੇ ਗਾਲਾਂ ਵੀ ਕੱਢੀਆਂ, ਕਿਉਂਕਿ ਉਸ ਟਾਈਮ ਉਹ ਬੰਦਾ ਥਾ ਹੀ ਉਸ ਲਾਇਕ।
ਬਿਲਕੁਲ, ਤੁਹਾਨੂੰ ਪਤਾ ਲੱਗ ਚੁੱਕਾ ਇਹ ਕੁੜੀ ਡੈੱਡ ਹੋ ਚੁੱਕੀ ਹੋਈ ਹੈ ਉਸ ਟਾਈਮ ਤੱਕ?
ਹਾਂਜੀ, ਹਾਂ, ਉਸ ਟਾਈਮ ਕਿਸੇ ਨੇ ਬੁਲਾਇਆ ਸੀ, ਉਹ ਕਹਿੰਦੇ ਮਤਲਬ ਡੈਡ ਹੈ ਕੁੜੀ।
ਓਕੇ, ਤੇ ਮੈਮ ਜਦੋਂ ਅਜਿਹੀ ਘਟਨਾ ਮਤਲਬ ਤੁਹਾਡੇ ਸਾਹਮਣੇ ਹੋਈ ਹੈ, ਅਗਰ ਹੁਸ਼ਿਆਰਪੁਰ ਵਾਲੀ ਘਟਨਾ ਦੀ ਗੱਲ ਕੀਤੀ ਜਾਵੇ, ਉੱਥੇ ਇੱਕ ਵਿਰੋਧ ਦੀ ਲਹਿਰ ਉੱਠੀ ਸੀ ਕਿ ਭਈਆਂ ਨੂੰ ਭਜਾਓ ਦੇਸ਼ ਬਚਾਓ।
ਮੈਂ ਤੁਹਾਨੂੰ ਦੱਸਦੀ ਹਾਂ, ਮੇਰੀ ਕੰਮ ਵਾਲੀ ਹੈ, ਹੁਣ ਅੱਜ ਆਈ ਹੈ, ਅੱਜ ਆ ਕੇ ਕਹਿੰਦੀ ਹੈ ਕਿ ਜਦੋਂ ਸਾਡੇ ਕਿਸੇ ਨੇ ਇਹੋ ਜਿਹਾ ਕੰਮ ਕੀਤਾ ਸੀ ਤੇ ਸਾਰੇ ਕਹਿੰਦੇ ਸੀ ਭਈਏ ਭਜਾਓ, ਭਈਏ ਭਗਾਓ, ਭਈਏ ਭਗਾਓ।
ਜੀ। ਜੀ।
ਲੇਕਿਨ ਹੁਣ ਦੱਸੋ ਮੈਨੂੰ, ਪੰਜਾਬ ਦੇ ਬੰਦੇ ਨੇ ਇਹ ਕੰਮ ਕੀਤਾ, ਹੁਣ ਕੀ ਕਰੋਗੇ? ਪੰਜਾਬ ਭਗਾਓਗੇ? ਮੈਂ ਉਹਨੂੰ ਕਿਹਾ, ਦੇਖ ਸਾਰੇ ਦਰਿੰਦਰ ਦਰਿੱਦਰ ਜਿਹੜੇ ਬੰਦੇ ਗੰਦੇ ਸ਼ੈਤਾਨ ਰਾਖਸ਼ ਹੁੰਦੇ ਆ, ਉਹਦੇ ਵਿੱਚ ਕੋਈ ਦੀਨ ਧਰਮ ਮਜ਼ਹਬ ਨਹੀਂ ਹੁੰਦਾ।
ਦੀਨ ਧਰਮ ਮਜ਼ਹਬ ਨਹੀਂ ਹੁੰਦਾ।
ਤੂੰ ਸ਼ਾਇਦ ਇਹ ਨਹੀਂ ਸੋਚਦੀ ਕਿ ਪੰਜਾਬ ਦੇ ਲੋਕ ਜੇ ਭਈਏ ਭਜਾਓ ਕਹਿ ਰਹੇ ਆ ਤਾਂ ਪੰਜਾਬ ਦਾ ਵੀ ਪੂਰਾ ਫੈਸਲਾ ਨਿਆਂ ਕਰਵਾ ਕੇ ਹੀ ਛੱਡਣਗੇ।
ਜੀ।
ਉਹ ਤੇ ਔਨ the spot ਹੀ ਉਸ ਟਾਈਮ ਹੀ ਪਿੱਛੇ ਆਵਾਜ਼ਾਂ ਆ ਰਹੀਆਂ ਸੀ ਕਿ ਜਦੋਂ ਸਾਰੇ ਲੋਕ ਇਕੱਠੇ ਹੋ ਗਏ ਤੇ ਉਹਦੇ ਚ ਭਈਏ ਵਗੈਰਾ ਤੁਹਾਨੂੰ ਪਤਾ ਹੀ ਹੈ, ਸੁਣ ਕੇ ਸਾਰੇ ਆਂਦੇ ਹੀ ਹੈ।
Mix ਹੋਣੇ, ਬਿਲਕੁਲ ਆਉਂਦੇ ਨੇ।
ਤੇ ਉਹ ਤੇ ਉਸੇ ਟਾਈਮ ਕਹਿਣ ਲੱਗ ਪਏ ਸੀ ਕਿ ਜਦੋਂ ਅਗਰ ਕਿਸੇ ਇਹੀ ਹਰਕਤ ਕਿਸੇ ਭਈਏ ਨੇ ਕੀਤੀ ਹੁੰਦੀ ਤਾਂ ਸਰਦਾਰਾਂ ਨੇ ਹੁਣ ਆ ਕੇ ਉਸ ਟਾਈਮ ਭਈਏ ਨੂੰ ਮਾਰ ਦੇਣਾ ਸੀ।
ਨਹੀਂ, ਕਾਫੀ ਅੰਮ੍ਰਿਤਪਾਲ ਸਿੰਘ ਮਹਿਰੋਂ ਭਾਈ ਹੈ, ਉਹ ਵੀ ਹੈ, ਹੋਰ ਵੀ ਨਿਹੰਗ ਸਿੰਘ ਹੈ, ਉਹਨਾਂ ਦਾ ਬਿਆਨ ਸਾਹਮਣੇ ਹੈ।
ਸਾਰੇ ਪਿੱਛੋਂ ਕਹਿੰਦੇ ਪਏ ਸੀ ਤੇ ਅਸੀਂ ਉਹਨਾਂ ਨੂੰ ਕੋਈ ਜਵਾਬ
ਅੱਜ ਉਹਨਾਂ ਦਾ ਬਿਆਨ ਆਇਆ ਕਿ ਉਹ ਕਾਰਵਾਈ ਕਰਨਗੇ, ਮਤਲਬ ਉਹ ਕਹਿੰਦੇ ਕਿ ਕਾਰਵਾਈ ਕਰਨਗੇ, ਅੰਮ੍ਰਿਤਪਾਲ ਮਹਿਰੋਂ ਹੈ ਜਾਂ ਹੋਰ ਵੀ ਨਿਹੰਗ ਸਿੰਘ ਜਥੇਬੰਦੀ ਆ।
ਨਹੀਂ, ਕਾਫੀ ਆਏ, ਉਹ ਕਹਿੰਦੇ ਅਸੀਂ ਮਤਲਬ ਇਹਦੇ ਸਖਤ ਕਾਰਵਾਈ ਕਰਨੀ ਹੈ।
ਜੀ ਜੀ ਜੀ
ਉਹ ਦੇ ਕੇ ਜਾ ਰਹੇ ਇੱਧਰ ਇੰਟਰਵਿਊ ਸਾਰੇ ਆਏ ਹੈ ਤੇ ਅੱਜ ਵੀ ਸ਼ਾਇਦ ਆਣਗੇ। ਉਹਨਾਂ ਨੇ ਕਿਹਾ ਕਿ ਅਸੀਂ ਜਲਦ ਤੋਂ ਜਲਦ ਇਹਨੂੰ ਫਾਂਸੀ ਹੀ ਦਿਵਾਣੀ ਹੈ।
ਜਿਹੜੀ ਬੱਚੀ ਦੀ ਡੈਥ ਹੋਈ ਆ, ਉਹਦੇ ਮੇਰੇ ਖਿਆਲ ਨਾਲ ਸੁਣਨ ਚ ਆਇਆ ਕਿ ਫਾਦਰ ਸਾਹਿਬ ਵੀ 1 ਸਾਲ ਪਹਿਲਾਂ ਡੈਥ ਹੋਈ ਉਹਨਾਂ ਦੀ।
1.5 ਸਾਲ ਪਹਿਲੇ ਉਹਨਾਂ ਦੀ ਡੈਥ ਹੋ।
ਕੀ ਮਾਹੌਲ ਕਿਵੇਂ ਦਾ ਫੈਮਿਲੀ ਦਾ ਉਹਨਾਂ ਦਾ?
ਫੈਮਿਲੀ 'ਚ ਬਸ ਉਹ ਆਪਣੇ ਦੋ ਬੱਚਿਆਂ ਨਾਲ ਇੰਜੋਏ ਕਰਦੀ ਸੀ, ਚੰਗੀ ਸੀਗੀ।
Family 'ਚ ਕੌਣ ਕੌਣ ਹੈ ਉਹਨਾਂ ਦੀ?
ਫੈਮਿਲੀ 'ਚ ਬਸ ਮਦਰ ਹੈ ਤੇ ਬੇਟੀ ਦੀ ਹੁਣ ਡੈਥ ਹੋ ਗਈ, ਇੱਕ ਬੇਟਾ ਰਹਿ ਗਿਆ ਬਸ।
ਛੋਟਾ ਬੇਟਾ ਹੈ ਤੇ ਬੇਟੀ ਸੀ ਤੇ ਮਤਲਬ ਮੀਆਂ ਬੀਬੀ ਦੇ ਦੋ ਬੱਚੇ ਸੀਗੇ, ਜਿਹਦੇ ਵਿੱਚੋਂ ਹਸਬੰਡ ਦੀ 1 ਸਾਲ ਪਹਿਲਾਂ ਡੈਥ ਹੋ ਚੁੱਕੀ ਸੀ ਤੇ ਬੇਟੀ ਦੀ ਹੁਣ ਡੈਥ ਹੋ ਚੁੱਕੀ ਹੈ।
ਦੋ ਬੰਦੇ ਰਹਿ ਗਏ ਹੁਣ। ਤੇ ਦੇਖੋ ਹੁਣ ਉਹ ਵਿਚਾਰੀ ਕਿੱਦਾਂ ਜੀਊਗੀ, ਬੱਚੇ ਨੂੰ ਦੇਖ ਕੇ ਜੀਂਦੀ ਸੀ। ਹਲੇ ਸਾਲ ਡੇਢ ਸਾਲ ਹੋਇਆ ਹਸਬੰਡ ਦੇ ਡੈਥ ਹੋਈ। ਤੇ ਜਾਂ ਤਾਂ ਕੁੜੀ ਚਲੋ ਬਿਮਾਰ ਹੁੰਦੀ, ਐਕਸੀਡੈਂਟ ਹੋ ਜਾਂਦਾ, ਉਹ ਮੌਤ ਬੰਦਾ ਸਹਿਣ ਕਰ ਉਹ ਸਹਿਣ ਕਰ ਸਕਦੇ, ਲੇਕਿਨ ਇੰਨੀ ਮਤਲਬ ਗੰਦੀ ਹਰਕਤ ਉਸ ਬੰਦੇ ਨੇ ਉਸ ਕੁੜੀ ਨਾਲ ਕੀਤੀ, ਦੇਖੋ ਇਹ ਕਿਸੇ ਤੋਂ ਨਹੀਂ ਬਰਦਾਸ਼ਤ ਹੋ ਰਹੀ।
ਕੁਦਰਤੀ ਕਹਿ ਸਕਦੇ
ਉਹ ਤਾਂ ਉਹਦੀ ਮਾਂ ਹੈ, ਉਹ ਕਿੱਦਾਂ ਬਰਦਾਸ਼ਤ ਕਰੂਗੀ?
ਲੋਕਾਂ ਦਾ ਕਾਨੂੰਨ ਤੇ ਵੀ ਗੁੱਸਾ ਜਾਇਜ਼ ਕਹਿ ਸਕਦੇ ਹਾਂ, ਕਿਉਂਕਿ ਫਸਟ ਟਾਈਮ ਜਦੋਂ ਆਏ ਸੀਗੇ ਤੇ ਉਦੋਂ ਉਹਨਾਂ ਨੇ ਚੈਕਿੰਗ ਕੀਤੀ ਸੀ ਜਾਂ ਇੱਦਾਂ ਬਿਨ ਕਾਰਵਾਈ ਕੀਤੇ ਮੁੜ ਗਏ ਸੀਗੇ?
ਨਹੀਂ ਨਹੀਂ, ਉਹ ਆਏ ਸੀ, ਉਹਨਾਂ ਨੇ ਪਹਿਲੇ ਅਸੀਂ ਉਹਨਾਂ ਨੂੰ ਵੀਡੀਓ ਦੱਸੀ ਹੈ, ਫਿਰ ਉਸ ਤੋਂ ਬਾਅਦ ਉਹਦੇ ਘਰ ਗਏ ਹੈ, ਘਰ ਮਤਲਬ ਉਹ ਉਹਨਾਂ ਨੇ ਕੀਤੀ ਹੈ ਤਲਾਸ਼ੀ।
ਅੱਛਾ, ਲਿੱਤੀ ਤਲਾਸ਼ੀ।
ਤੇ ਗਲੀ ਦਾ ਬੰਦਾ ਅੰਦਰ ਕੋਈ ਨਹੀਂ ਗਿਆ, ਬਸ ਕੁੜੀ ਦੀ ਮਾਂ ਨੂੰ ਲੈ ਕੇ ਗਏ ਸੀ। ਤੇ ਅੰਦਰ ਸਾਰੇ ਉਹ ਚੈਕਿੰਗ ਕਰਕੇ ਆਏ, ਉਹ ਕਹਿੰਦੇ ਡੈੱਡ ਬੋਡੀ ਅੰਦਰ ਨਹੀਂ ਹੈ, ਮਤਲਬ ਉਹਨਾਂ ਨੇ ਤਾਂ ਇਹੀ ਕਿਹਾ ਕਿ ਕੁੜੀ ਅੰਦਰ ਨਹੀਂ ਹੈ। ਤੇ ਅਸੀਂ ਕਿਹਾ ਸ਼ਾਇਦ, ਅਸੀਂ ਵੀ ਵਿਸ਼ਵਾਸ ਕਰ ਲਿਆ ਨਹੀਂ ਹੈ, ਪਰ ਉਹ ਥੋੜੀ ਦੇਰ ਬਾਅਦ ਹੀ ਜਿੱਦਾਂ ਪੁਲਿਸ ਵਾਲੇ ਨੇ, ਉਹ ਕਹਿੰਦੇ ਹੁਣ ਅਸੀਂ ਚੱਲੇ, ਸਵੇਰੇ ਆਵਾਂਗੇ।
ਸਵੇਰੇ ਆਵਾਂਗੇ।
ਤੇ ਸਾਨੂੰ ਸ਼ੱਕ ਸੀਗਾ ਕਿ ਨਹੀਂ, ਕੁੜੀ ਅੰਦਰ ਹੀ ਹੋਣੀ, ਕਿਉਂਕਿ ਫੁਟੇਜ ਬਾਰ-ਬਾਰ ਕਹਿ ਰਹੀ ਸੀ ਕੁੜੀ।
ਤੁਸੀਂ ਸੀਸੀਟੀਵੀ ਦੇਖ ਚੁੱਕੇ ਸੀ ਪਹਿਲਾਂ?
ਹਾਂਜੀ ਹਾਂਜੀ, ਅਸੀਂ ਜਿਹੜੇ ਅਗਲੇ ਘਰਾਂ 'ਚ ਵੀ ਕੈਮਰੇ ਲੱਗੇ, ਉੱਥੇ ਵੀ ਦੇਖੀ। ਜੇ ਕੁੜੀ ਇਧਰੋਂ ਨਿਕਲੀ ਹੋਏਗੀ ਤਾਂ ਕਿੱਥੇ ਤਾਂ ਗਈ ਹੋਏਗੀ।
ਗਈ ਹੋਏਗੀ।
ਸਾਨੂੰ ਕਿੱਥੇ ਨਜ਼ਰ ਨਹੀਂ ਆਈ। ਸਾਹਮਣੇ ਕੈਮਰਾ, ਇੱਥੇ ਵੀ ਮੈਂ ਆ ਕੇ ਕੈਮਰੇ 'ਚ ਦੇਖ ਕੇ ਗਈ ਹਾਂ, ਉੱਥੇ ਵੀ ਕੁੜੀ ਨਹੀਂ ਨਜ਼ਰ ਆਈ, ਕਿਉਂਕਿ ਮੈਨੂੰ ਪਤਾ ਸੀਗਾ ਕੁੜੀ ਸਾਡੇ ਸਾਹਮਣੇ ਹੀ ਗਈ ਹੈ ਉਹ ਸਹਿਜ ਨੂੰ ਬੁਲਾਉਣ, ਤੇ ਉਹ ਕਿੱਥੇ ਨਹੀਂ, ਸਾਨੂੰ ਪੂਰਾ ਸ਼ੱਕ ਹੋ ਗਿਆ ਕੁੜੀ ਇਹਦੇ ਅੰਦਰ ਹੀ ਹੈ।
ਦੇਖੇ ਜੀ। ਸੀਗੀ। ਠੀਕ ਹੈ। ਕੁੜੀ ਆਪਣੀ ਸਹੇਲੀ ਦੇ ਘਰੇ ਗਈ ਸੀਗੀ?
ਹਾਂ, ਉਹਦੀ ਸਹੇਲੀ ਹੈ, ਜਿਹੜੇ ਜਿਸ ਬੰਦੇ ਨੇ ਕੁੜੀ ਨੂੰ ਮਾਰਿਆ, ਉਹਦੀ ਜਿਹੜੀ ਕੁੜੀ ਹੈ, ਉਹ ਉਹਦੀ ਫਰੈਂਡ ਸੀਗੀ, ਉਹਦੇ ਨਾਲ ਰੋਜ਼ ਖੇਲਦੀ ਸੀ ਇੱਧਰ।
ਉਹਨਾਂ ਦੇ ਘਰੇ ਕੋਈ ਨਹੀਂ ਸੀਗਾ ਉਸ ਵੇਲੇ?
ਨਹੀਂ, ਉਹ ਸਵੇਰੇ ਹੀ ਉਹਦੀ ਮੰਮੀ ਤੇ ਉਹ ਸਹਿਜ ਚਲੀ ਗਈਆਂ ਸੀ ਲੁਧਿਆਣੇ, ਉਹ ਇਕੱਲਾ ਹੀ ਸੀਗਾ।
ਅੱਛਾ, ਕੱਲਾ ਸੀਗਾ।
ਇਕੱਲਾ ਸੀਗਾ ਤੇ ਇਹਨੂੰ ਸ਼ਾਇਦ ਪਤਾ ਨਹੀਂ ਸੀਗਾ ਕਿ ਸਹਿਜ ਘਰ ਨਹੀਂ ਹੈਗੀ।
ਇਹਨੂੰ ਇੰਨਾ ਨਹੀਂ ਨਾ ਪਤਾ ਕਿ ਮੇਰੇ ਨਾਲ ਹੁਣ ਬੀਤਣੀ ਕੀ ਹੈ। ਇਹਨੂੰ ਸ਼ਰਮ ਨਹੀਂ ਆਈ ਕਿ ਮੇਰੀਆਂ ਦੋ ਬੇਟੀਆਂ ਸੀ ਤੇ ਮੈਂ ਉਸ ਬੇਟੀ ਨਾਲ ਇਹ ਕਰਤੂਤ ਕਰਨ ਲੱਗਾ। ਤੂੰ ਬੰਦਾ ਹੈ ਕਿ ਕਿਹੜਾ ਹੈਵਾਨ ਸ਼ੈਤਾਨ ਸੀਗਾ ਤੂੰ? ਸ਼ਰਮ ਆਉਣੀ। ਪਰ ਹੁਣ ਸਾਡੀ ਸਰਕਾਰ ਨੂੰ ਚਾਹੀਦਾ ਹੈ ਕੋਈ ਜਲਦੀ ਤੋਂ ਜਲਦੀ ਫੈਸਲਾ ਲਿੱਤਾ ਜਾਵੇ।
ਜੇਕਰ ਕੋਈ ਬਾਹਰ ਦਾ ਦੇਸ਼ ਹੁੰਦਾ, ਇਸ ਟਾਈਮ ਕਾਰਵਾਈ ਇਦਾਂ ਦੀ ਮਿਸਾਲ ਕਾਇਮ ਹੁੰਦੀ ਹੈ, ਫਾਂਸੀ ਦੀ ਸਜ਼ਾ ਜਾਂ ਕੁਝ ਵੀ, ਲੋਕਾਂ ਨੂੰ ਵੀ ਤਾਂ ਕਿ ਅੱਗੇ ਤੋਂ ਕੋਈ ਅੱਗੇ ਤੋਂ ਨਹੀਂ ਹਰਕਤ ਕਰੇ ਨਾ।
ਸਾਰੇ ਲੋਕ ਸਤਰਕ ਹੋ ਜਾਣਗੇ ਜੇ ਇਹ ਫੈਸਲਾ ਅੱਛਾ ਲੈਣਗੇ, ਤੇ ਸਾਰੇ ਜਿਹੜੇ ਜਿੰਨੇ ਵੀ ਗੰਦੇ ਕੀੜੇ ਨੇ, ਗੰਦੇ ਇਨਸਾਨ ਨੇ, ਸਾਰਿਆਂ ਨੂੰ ਅਕਲ ਆ ਜਾਏਗੀ ਇੱਕ ਵਾਰੀ, ਤੇ ਸਾਡੀ ਸਰਕਾਰ ਵੀ ਦਾ ਵੀ ਸਾਰੇ ਕਹਿਣਗੇ ਕਿ ਇਹਨਾਂ ਨੇ ਫੈਸਲਾ ਅੱਛਾ ਕੀਤਾ ਹੈ। ਅਸੀਂ ਇਹੀ ਬਾਰ-ਬਾਰ ਕਹਿੰਦੇ ਆ, ਪੰਜਾਬ ਦੀ
ਅਗਰ ਅੱਛਾ ਫੈਸਲਾ ਲਿਆ ਤਾਂ ਦੇਖੋ ਪੰਜਾਬ ਹੀ ਅੱਛਾ ਜਾਏਗਾ।
ਨਹੀਂ, ਬਿਲਕੁਲ, ਕਿਉਂਕਿ ਕਾਫੀ ਘਟਨਾਵਾਂ ਸੁਣਨ ਨੂੰ ਮਿਲਦੀਆਂ ਨੇ, ਜਿਵੇਂ ਨਿਰਭਇਆ ਹੱਤਿਆਕਾਂਡ ਸੀਗਾ, ਦਿੱਲੀ ਵਾਲਾ ਸੀਗਾ, ਜਾਂ ਰੀਸੈਂਟਲੀ 2 ਕੁ ਮਹੀਨੇ ਪਹਿਲਾਂ ਹੁਸ਼ਿਆਰਪੁਰ ਦਾ ਜਿਹੜਾ ਭਈਆਂ ਨੇ ਕੀਤਾ ਸੀਗਾ, ਪ੍ਰਵਾਸੀਆਂ ਦਾ ਮੁੱਦਾ ਉੱਠਿਆ ਸੀਗਾ ਕਿ ਭਈਏ ਭਜਾਓ, ਦੇਸ਼ ਬਚਾਓ, ਕਿਉਂਕਿ ਉਹਨਾਂ ਨੇ ਗਲਤ ਹਰਕਤ ਕੀਤੀ ਸੀ, ਤਾਂ ਹੁਣ 2 ਮਹੀਨੇ ਬਾਅਦ ਹੀ Jalandhar 'ਚ, ਜੋ ਕਿ ਸੋਚਿਆ ਵੀ ਨਹੀਂ ਸੀ ਕਿ ਅਜਿਹੀ ਹਰਕਤ ਕਿਸੇ ਬੱਚੀ ਨਾਲ ਹੋਵੇਗੀ।
ਔਰ ਦੇਖੋ, ਸਭ ਤੋਂ ਵੱਡੀ ਇਹ ਕਿ ਉਹ ਬੰਦਾ ਅੰਮ੍ਰਿਤਧਾਰੀ ਸੀਗਾ।
ਬਿਲਕੁਲ, ਕਿਉਂਕਿ ਅੰਮ੍ਰਿਤਧਾਰੀ ਬੰਦਾ ਸੀਗਾ।
ਇੰਨਾ ਗੰਦਾ ਕੰਮ ਕਰ ਸਕਦਾ ਤੇ ਕੀ ਫਾਇਦਾ ਉਹ ਅੰਮ੍ਰਿਤ ਧਾਰਨ ਕਰਨਾ ਦਾ ਉਹਦਾ?
ਬਿਲਕੁਲ।
ਕੀ ਫਾਇਦਾ? ਹਾਂ, ਦਾਤਰਾ ਪਾਇਆ ਸੀ, ਜਦੋਂ ਅਸੀਂ ਬਾਹਰ ਲੈ ਕੇ ਦਾਤਰਾ
ਦਾਤਰਾ ਪਾਇਆ ਸੀਗਾ।
ਮੈਂ ਤਾਂ ਕਹਿੰਦੇ ਆ ਉਸੇ ਗਾਤਰੇ ਨਾਲ ਉਹਦਾ ਵੀ ਸਿਰ ਕਲਾਮ ਕੀਤਾ ਜਾਏ।
ਦਾਤਰਾ ਪਾਇਆ ਹੋਇਆ ਸੀ।
ਬਿਲਕੁਲ ਦੋਸਤੋ, ਕਿਉਂਕਿ ਕਾਫੀ ਲੋਕਾਂ ਵਿੱਚ ਰੋਸ਼ ਹੈ ਕਿ ਜੋ 13 ਸਾਲ ਦੀ ਬੱਚੀ ਦੇ ਨਾਲ ਗਲਤ ਕੰਮ ਹੋਇਆ। ਸੋ ਰੋਸ਼ ਵੀ ਇਨਸਾਨੀ ਦੇ ਨਾਤੇ ਹਰ ਕਿਸੇ ਦਾ ਜਾਇਜ਼ ਹੈ ਕਿ ਉਹਦੇ ਨਾਲ ਗਲਤ ਕੰਮ ਜੋ ਹੋਇਆ ਹੈ, ਉਹਨੂੰ ਬਣਦੀ ਸਜ਼ਾ ਦਿੱਤੀ ਜਾਵੇ। ਸੋ ਤੁਹਾਨੂੰ ਕੀ ਲੱਗਦਾ ਹੈ ਕਿ ਉਹਦੇ ਤੇ ਕਾਰਵਾਈ ਹੋਏਗੀ?
ਪਤਾ ਨਹੀਂ, ਹੁਣ ਇਹ ਤਾਂ ਕਾਨੂੰਨ ਹੀ ਜਾਣ ਸਕਦਾ। ਹੁਣ ਕਾਨੂੰਨ ਨੇ ਕੀ ਕਰਨਾ, ਸਰਕਾਰ ਨੇ ਕੀ ਕਰਨਾ, ਅਸੀਂ ਕੁਝ ਨਹੀਂ ਕਹਿ ਸਕਦੇ।
ਕਰ ਲੈਣਗੇ ਤਾਂ ਚੰਗੀ ਗੱਲ ਹੈ, ਨਹੀਂ ਤਾਂ ਫਿਰ ਸਾਰੇ ਲੋਕ ਤੇ ਰੋਸ਼ ਵਿੱਚ ਆਏ ਹੋਏ ਆ।
ਇਹ ਤਾਂ
ਕਾਰਵਾਈ ਤਾਂ ਪੁਲਿਸ ਸੰਸਕਾਰ ਹੋ ਚੁੱਕਿਆ ਬੇਟੀ ਦਾ?
हाँ जी, हाँ जी, संस्कार तो उसी दिन 7 बजे संस्कार हो गया था।
7 ਵਜੇ ਹੋ ਚੁੱਕਿਆ ਸੀਗਾ।
body आ गई थी। हाँ, कर दिया, संडे को ही हो गया था संस्कार।
ਠੀਕ ਹੈ। ਹੁਣ ਤੁਹਾਨੂੰ ਕੀ ਲੱਗਦਾ ਹੈ ਕਿ ਕਾਰਵਾਈ ਹੁਣ ਹੋਣੀ ਚਾਹੀਦੀ ਹੈ ਤੇ ਕਿੰਨੀ ਜਲਦੀ ਹੋਣੀ ਚਾਹੀਦੀ ਹੈ?
ਜਲਦੀ ਤੋਂ ਜਲਦੀ ਹੋਵੇ ਕਾਰਵਾਈ।
ਤਾਂ ਕਿ ਬਾਕੀ ਲਈ ਮਿਸਾਲ ਕਾਇਮ ਹੋਵੇ ਕਿ ਜੇਕਰ
ਇੰਨਾ ਕਿਉਂ ਲਟਕਾਉਣਾ? ਜਿੰਨਾ ਤੁਸੀਂ ਲਟਕਾਈ ਜਾਓਗੇ ਤੇ ਉਹ ਤੇ ਫਿਰ ਗੱਲ ਠੰਡੀ ਪੈਣੀ।
ਜੀ ਜੀ ਜੀ
ਜਿੰਨਾ ਤਾਂ ਜਲਦੀ ਹੋ ਸਕੇ ਸਰਕਾਰ ਫੈਸਲਾ ਲਵੇ।
ਜੀ।